ਬੇਟੇ ਨੂੰ ਪਹਿਲਾਂ ਬੀ ਪੀ ਵੱਧਦਾ ਸੀਗਾ, ਘਰ ਪਾ ਰਿਹਾ ਸੀ ਵਿਚਾਰਾ, ਥੋੜ੍ਹਾ ਥੋੜ੍ਹਾ ਕਰਕੇ ਕਰਜ਼ਾ ਲੈ ਲਿਆ। ਫਿਰ ਇਹ ਇਹਦੀ ਕਿਡਨੀਆਂ ਦੀ ਪ੍ਰੋਬਲਮ ਆ ਗਈ, ਉਲਟੀਆਂ ਆ ਜਾਂਦੀਆਂ ਤੀ, ਰੋਟੀ ਨਹੀਂ ਖਾਈ ਜਾਂਦੀ ਸੀ। ਫਿਰ ਅਸੀਂ ਨੇ ਇਹਦਾ ਉਹ ਕਰਾਇਆ ਅਲਟਰਾਸਾਊਂਡ, ਫਿਰ ਕਿਡਨੀਆਂ ਕਹਿੰਦੇ ਦੋਏ ਖਰਾਬ ਨੇ। ਫਿਰ ਬਸ ਫਿਰ ਸਾਥੋਂ ਤਾਂ ਉੱਠਿਆ ਹੀ ਨਹੀਂ ਗਿਆ ਹੈਗਾ, ਇਹ ਤਾਂ ਹੋਏ ਗਿਆ ਸੀ ਬਿਮਾਰ। ਹੁਣ ਕਰਜ਼ਾ ਵੀ ਚੜ੍ਹਿਆ ਹੋਇਆ ਸਿਰ 'ਤੇ, ਘਰ ਪਾਉਂਦੇ ਤੇ ਅੱਧ ਵਿਚਾਲਾ ਰਹਿ ਗਿਆ।
ਕਰਜ਼ਾ ਚੜ੍ਹਿਆ ਹੋਇਆ ਸੀ ਸਿਰ 'ਤੇ? ਘਰ 'ਚ ਕਮਾਉਣ ਵਾਲਾ ਇਕੱਲਾ ਹੀ ਬੇਟਾ ਸੀ?
ਇਕੱਲਾ ਹੀ ਬੇਟਾ ਸੀ ਘਰ 'ਚ ਕਮਾਉਣ ਵਾਲਾ। ਦੋ ਬੱਚਿਆਂ ਨੂੰ ਸਾਂਭਦਾ ਸੀ, ਸਾਨੂੰ ਸਾਂਭਦਾ ਸੀ, ਨਾਲੇ ਮੈਨੂੰ ਵੀ ਸਾਂਭਦਾ ਰਹਿੰਦਾ, ਸਾਹ ਹੈ ਮੈਨੂੰ।
ਡਾਕਟਰੀ ਇਲਾਜ ਲਈ ਕਿੰਨਾ ਖਰਚਾ ਆਊਗਾ?
ਹੁਣ ਦਸ ਪੰਦਰਾਂ ਲੱਖ ਰੁਪਈਆ ਕਹਿੰਦੇ ਨੇ, ਬਾਕੀ ਵੱਧ ਦਾ ਹੋ ਜੇ ਕੀ ਕਹਿ ਸਕਦੇ ਹਾਂ।
ਪਰ ਹੁਣ ਪਰਿਵਾਰ ਦੀ ਸਮਰੱਥਾ ਨਹੀਂ ਹੈਗੀ।
ਪੰਦਰਾਂ ਇੰਨੀ ਤਾਕਤ ਨਹੀਂ ਹੈਗੀ ਕਿਸੇ 'ਚ, ਨਾ ਕਿਸੇ ਤੋਂ ਮੰਗ ਸਕੀਏ, ਸਭ ਤੋਂ ਲੈ ਲੈ ਕੇ ਇਹ 'ਤੇ ਲਾ ਰੱਖੇ ਨੇ ਪੈਸੇ।
ਇਹ ਕਿਡਨੀਆਂ ਦੀ ਪ੍ਰੋਬਲਮ ਜੀ ਇਹ।
ਅੱਛਾ ਜੀ।
ਹੁਣ ਤਾਂ ਪਤਾ ਨਹੀਂ ਲੱਗਿਆ ਜੀ।
ਹੂੰ।
ਵਧੀਆ ਆਪਣੇ ਕਾਰੋਬਾਰ 'ਤੇ ਜਾਂਦਾ ਸੀ, ਫੈਕਟਰੀ ਲੱਗਿਆ ਹੋਇਆ ਸੀ।
ਹੂੰ।
ਫਿਰ ਟਾਈਮ ਦੀ ਟਾਈਮ ਬਸ ਬਹਿ ਗਿਆ ਮੰਜੇ 'ਤੇ ਵਿਚਾਰਾ। ਇੰਨਾ ਪੈਸਾ ਲੱਗ ਗਿਆ, ਕੋਈ ਕਾਰੋਬਾਰ ਨਹੀਂ ਹੈ ਹੁਣ।
ਹੂੰ।
ਮੈਂ ਦਿਹਾੜੀ ਦਿਹੂੜੀ ਕਰਦਾ ਬਸ, ਚਾਰ ਰੁਪਏ ਕਮਾ ਕੇ ਨਾ ਬੱਚਿਆਂ ਦਾ ਪੇਟ ਭਰ ਸਕਦਾ
ਠੀਕ ਹੈ। ਠੀਕ ਹੈ। ਕਰਜ਼ਾ ਵੀ ਚੜ੍ਹਿਆ ਹੋਇਆ ਸੀ?
ਹੈ।
ਕਰਜ਼ਾ ਸਿਰ 'ਤੇ ਕਰਜ਼ਾ ਵੀ ਚੜ੍ਹਿਆ ਹੋਇਆ ਸੀ?
ਕਰਜ਼ਾ ਬਹੁਤ ਚੜ੍ਹਿਆ ਜੀ। ਆਹ ਮਕਾਨ ਪਾਉਂਦੇ ਪਾਉਂਦੇ ਆਹ ਸਾਰਾ ਕੰਮ ਖਰਾਬ ਹੋ ਗਿਆ। ਹੋਰ ਕੋਈ ਇਹੀ ਕਮਾਉਂਦਾ ਤੇ ਇਹੀ ਸਭ ਸਾਰਾ ਕਾਰੋਬਾਰ ਕਰਦਾ। ਮੇਰੇ ਤੋਂ ਕੰਮ ਹੁੰਦੇ ਨਹੀਂ ਹੈਗਾ। ਹੁਣ ਆਹ ਦੁਬਾਰੇ ਹੁਣ ਫੇਰ ਮੈਂ ਦਿਹਾੜੀ ਤੇ ਕਰਨ ਲੱਗਿਆ।